ਬਟ ਇੱਕ ਗੱਲ ਮੈਂ ਮੋਦੀ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਗੱਲ ਕਹਿ ਦੇਣਾ ਚਾਹੁੰਦਾ ਕਿ ਕੋਈ ਡਰਾਮਾ ਨਾ ਰਚਾਇਓ, ਮੀਨਿੰਗਫੁਲ ਡਿਸਕਸ਼ਨ ਕਰਕੇ ਇਮੀਡੀਏਟਲੀ ਇਹ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮੰਨੋ, ਕਿਉਂਕਿ ਡੱਲੇਵਾਲ ਸਾਹਿਬ ਦੀ ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ।
ਪਹੁੰਚੇ ਸੀਗੇ khanori ਬਾਰਡਰ, jagjit singh dallewal ਦਾ ਹਾਲ ਜਾਣਿਆ ਤੁਸੀਂ ਨੇ, ਵੀਹਵੇਂ ਦਿਨ 'ਚ ਜਿਹੜਾ ਉਹਨਾਂ ਦਾ ਅਮਰਨ ਅਨਸ਼ਨ ਪਹੁੰਚ ਚੁੱਕਿਆ ਹੈਗਾ।
ਦੇਖੋ, ਗੱਲ ਇਸ ਤਰ੍ਹਾਂ, ਬੜੇ ਅਫਸੋਸ ਦੀ ਗੱਲ ਹੈ ਕਿ ਯੂਨੀਅਨ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਕਈ ਮਹੀਨਿਆਂ ਤੋਂ ਲਗਾਤਾਰ ਮੋਰਚਾ ਲੱਗਾ। ਉਸ ਮੋਰਚੇ ਤੇ ਡੱਲੇਵਾਲ ਸਾਹਿਬ ਨੂੰ ਅੱਜ ਭੁੱਖ ਹੜਤਾਲ ਤੇ ਬੈਠਿਆਂ ਨੂੰ ਵੀਹ ਦਿਨ ਹੋ ਗਏ ਨੇ। ਕ੍ਰਿਟੀਕਲ ਉਹਨਾਂ ਦੀ ਸਿਹਤ ਹੈ ਤੇ ਕ੍ਰਿਟੀਕਲ ਉਹਨਾਂ ਦੇ ਹਾਲਾਤ ਨੇ। ਅੱਜ ਵੀਹਵੇਂ ਦਿਨ ਮੈਂ welcome ਕਰਨਾ ਕਿ ਸੈਂਟਰ ਦਾ, ਪ੍ਰਾਈਮ ਮਿਨਿਸਟਰ ਦੇ ਦਫ਼ਤਰ ਦਾ ਮੈਨੂੰ ਪਤਾ ਲੱਗਾ ਕੋਈ ਰਿਪਰੈਜ਼ੈਂਟੇਟਿਵ ਆਇਆ, ਜਿਹਨੂੰ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਤੇ ਡੀਸੀ ਤੇ ਬਾਕੀ ਪੈਰਾਫਰਨੀਲੀਆ ਲੈ ਕੇ ਆਇਆ। ਬਟ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਮੋਦੀ ਸਾਹਿਬ ਨੂੰ, ਮੋਦੀ ਸਾਹਿਬ, ਜਦੋਂ ਤੁਸੀਂ ਕਾਲੇ ਕਾਨੂੰਨ ਲੈ ਕੇ ਆਏ ਹੋ, ਤੁਹਾਡੇ ਦਾਸ ਨੂੰ ਹੀ ਮੌਕਾ ਮਿਲਿਆ ਸੀ ਪਾਰਲੀਮੈਂਟ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਉਹਨਾਂ ਬਿੱਲਾਂ ਤੇ ਬੋਲਣ ਦਾ। ਮੈਂ ਮੈਂਬਰ ਆਫ ਪਾਰਲੀਮੈਂਟ ਸੀ, ਮੈਂ ਬਿੱਲਾਂ ਤੇ ਬੋਲਦੇ ਗੱਲ ਕਹੀ ਸੀ ਕਿ ਅਸੀਂ ਤੁਹਾਡੇ ਬਿੱਲ ਬੜੇ ਨੇ ਜਿਨ੍ਹਾਂ ਨੂੰ ਤੁਸੀਂ ਕਾਨੂੰਨ ਬਣਾਉਣਾ ਚਾਹੁੰਦੇ ਹੋ ਮੋਦੀ ਸਾਹਿਬ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਤੇ ਅਸੀਂ ਕਿਸਾਨਾਂ ਦੇ ਮੁੰਡੇ ਆ। ਤੁਸੀਂ ਸਮਝਦੇ ਹੋ ਕਿ ਕੋਈ ਕਿਸਾਨ ਦਾ ਲੜਕਾ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰੇਗਾ? ਮੈਂ ਤੁਹਾਨੂੰ ਅੱਜ ਵੀ ਵਾਰਨ ਕਰਨਾ ਕਿ ਇਹਨਾਂ ਨੂੰ ਵਾਪਸ ਲੈ ਲਓ। ਹਿੰਦੁਸਤਾਨ ਦੀ ਕਿਸਾਨੀ ਨੇ ਤੇ ਵਿਸ਼ੇਸ਼ ਤੌਰ ਪੰਜਾਬ ਤੇ ਹਰਿਆਣੇ ਦੀ ਕਿਸਾਨੀ ਨੇ ਬਿਲਕੁਲ ਜੜ੍ਹੋਂ ਉਖੇੜ ਦੇਣੇ ਨੇ, ਕਿਸੇ ਨੇ ਨਹੀਂ ਮੰਨੇ, ਗੱਲ ਨਹੀਂ ਮੰਨੇ, ਕਾਨੂੰਨ ਪਾਸ ਹੋਏ। ਇੱਕ ਸਾਲ ਲਗਾਤਾਰ ਮੋਰਚਾ ਦਿੱਲੀ ਦੇ ਬਾਰਡਰਾਂ ਤੇ ਰਿਹਾ, ਸਾਢੇ ਸੱਤ ਤੋਂ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। ਤੇ ਜਦੋਂ ਇਹ ਕਾਨੂੰਨ ਫਿਰ ਵਾਪਸ ਲੈ ਗਏ, ਉਦੋਂ ਚਾਰ ਪੰਜ ਵਾਅਦੇ ਮੋਦੀ ਸਾਹਿਬ ਦੀ ਸਰਕਾਰ ਨੇ ਤੇ ਐਗਰੀਕਲਚਰ ਮਿਨਿਸਟਰ ਨੇ ਕੀਤੇ ਸੀ, ਜਿਹਦੇ ਵਿੱਚ ਇੱਕ ਨੰਬਰ ਵਨ ਵਾਅਦਾ ਇਹ ਸੀ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ, ਜਿੰਨੀਆਂ ਫਸਲਾਂ ਅਸੀਂ ਬਾਰਾਂ ਚੌਦਾਂ ਫਸਲਾਂ ਖਰੀਦਨੇ ਆ, ਅਸੀਂ ਉਹਨੂੰ ਲੀਗਲ ਜਾਮਾ ਪਹਿਨਾਵਾਂਗੇ, ਨੰਬਰ ਵਨ। ਨੰਬਰ ਟੂ ਇਹ ਸੀ ਕਿ ਜਿੰਨੇ ਕਿਸਾਨ ਸ਼ਹੀਦ ਹੋਏ ਨੇ, ਸ਼ਹਾਦਤਾਂ ਹੋਈਆਂ ਸਾਢੇ ਸੱਤ ਤੋਂ ਵੱਧ, ਉਹਨਾਂ ਨੂੰ ਇੱਕ ਇੱਕ ਨੂੰ ਇੱਕ ਪਰਿਵਾਰ ਨੂੰ ਇੱਕ ਨੌਕਰੀ ਤੇ ਫਾਈਨੈਂਸ਼ੀਅਲ ਕੰਪਨਸੇਸ਼ਨ ਦਿੱਤੀ ਜਾਏਗੀ। ਤੀਸਰਾ ਇਹ ਸੀ ਕਿ ਸੜਕਾਂ ਤੇ ਨੈਸ਼ਨਲ ਹਾਈਵੇਜ਼ ਰੋਕਦਿਆਂ ਜਾਂ ਰੇਲਵੇ ਟਰੈਕ ਰੋਕਦਿਆਂ ਸੜਕਾਂ ਜਿਹੜੀਆਂ ਗੱਡੀਆਂ ਨੇ ਰੇਲਵੇ ਦੀਆਂ, ਜਿੰਨੇ ਕੇਸ ਬਣੇ ਸਾਰੇ ਵਾਪਸ ਕੀਤੇ ਜਾਣਗੇ। ਤੇ ਚੌਥੀ ਸ਼ਰਤ ਇਹ ਸੀ ਕਿ ਉੱਤਰਾਖੰਡ ਦੇ ਵਿੱਚ ਜਿਹੜਾ ਇਹਨਾਂ ਦਾ ਮਿਨਿਸਟਰ ਆਫ ਸਟੇਟ ਸੀ, ਜਿਹਦੇ ਮੁੰਡੇ ਨੇ ਸਾਡੇ ਤਕਰੀਬਨ ਛੇ ਕਿਸਾਨ ਵੀਰ ਜੀਪ ਥੱਲੇ ਰੌਂਦ ਕੇ ਮਾਰ ਦਿੱਤੇ ਸੀ, ਕਿ ਅਸੀਂ ਇਮੀਡੀਏਟਲੀ ਉਹਦੇ ਵਿੱਚ ਜਸਟਿਸ ਦਵਾਵਾਂਗੇ ਹਿੰਦੁਸਤਾਨ ਦੀ ਕਿਸਾਨੀ ਨੂੰ। ਇਹਨਾਂ 'ਚ ਇੱਕ ਵੀ ਅਜੇ ਤੱਕ ਨੇਪਰੇ ਨਹੀਂ ਚੜਿਆ। ਤੋ ਅੱਜ ਵੀਹਵੇਂ ਦਿਨ ਜਦੋਂ ਤੁਹਾਡਾ ਦਾਸ ਵੀ ਪਹੁੰਚਿਆ, ਪੁਲਿਸ ਨੂੰ ਤੁਹਾਨੂੰ ਪਤਾ ਮੈਂ ਦਿੱਲੀਓਂ ਆ ਰਿਹਾ ਸਿੱਧਾ, ਪੁਲਿਸ ਨੂੰ ਕੱਲ੍ਹ ਦਾ ਹੀ ਪਤਾ ਸੀ ਕਿਉਂਕਿ ਸਾਨੂੰ ਆਪਣਾ ਪ੍ਰੋਗਰਾਮ ਪਹਿਲੇ ਘੱਲਣਾ ਪੈਂਦਾ। ਡੀਜੀਪੀ ਸਾਹਿਬ ਵੀ ਆ ਗਏ ਨੇ, ਪੰਜਾਬ ਦਾ ਪੈਰਾਫਰਨੀਲੀਆ ਵੀ ਆ ਗਿਆ ਤੇ ਮੋਦੀ ਸਾਹਿਬ ਨੇ ਬੰਦਾ ਘੱਲਾ। ਚਲੋ ਅਸੀਂ welcome ਕਰਨੇ ਆ, ਬਟ ਇੱਕ ਗੱਲ ਮੈਂ ਮੋਦੀ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਗੱਲ ਕਹਿ ਦੇਣਾ ਚਾਹੁੰਦਾ ਕਿ ਕੋਈ ਡਰਾਮਾ ਨਾ ਰਚਾਇਓ, ਮੀਨਿੰਗਫੁਲ ਡਿਸਕਸ਼ਨ ਕਰਕੇ ਇਮੀਡੀਏਟਲੀ ਇਹ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮੰਨੋ, ਕਿਉਂਕਿ ਡੱਲੇਵਾਲ ਸਾਹਿਬ ਦੀ ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ ਨੇ।
ਤੁਹਾਡੇ ਨਾਲ ਗੱਲਬਾਤ ਹੋਈ ਹੈ ਕੋਈ?
He is he is in a critical. ਨਹੀਂ, ਉਹ ਗੱਲ ਕਰਨ ਦੀ ਪੋਜੀਸ਼ਨ 'ਚ ਹੀ ਹੈ ਨਹੀਂ ਨੇ ਉਹਨਾਂ ਦਾ ਅਜੇ ਤੱਕ। ਮੈਂ ਅੰਦਰ ਗਿਆ, ਬਸ ਸਿਰ ਹੀ ਹਿਲਾ ਰਹੇ ਸੀ। ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਹੀ ਕਰਨ ਆਏ ਸੀ ਕਿ ਇਹਨਾਂ ਨੂੰ ਤੰਦਰੁਸਤੀ ਤੇ ਤਾਕਤ ਬਖਸ਼ੋ। ਮੈਂ ਇਹਨਾਂ ਨੂੰ ਕਿਹਾ ਕਿ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਸ਼ੁਰੂ ਤੋਂ ਤੇ ਤੁਹਾਡਾ ਦਾਸ ਤੁਹਾਡੇ ਨਾਲ ਹਰ ਮੋਰਚੇ 'ਚ ਖੜਾ ਰਿਹਾ, ਤੇ ਅਸੀਂ ਅੱਜ ਇਸ ਗੱਲ ਦਾ ਯਕੀਨ ਦਿਵਾਉਣ ਆਏ ਹਾਂ ਕਿ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਤੇ ਤੁਹਾਡੇ ਸੰਘਰਸ਼ ਦੇ ਨਾਲ। ਤੇ ਇਸ ਤੋਂ ਲੰਬੀ ਲੰਬੀ ਚੌੜੀ ਗੱਲ ਨਹੀਂ ਹੋ ਸਕਦੀ।